ਸਾਧ ਸੰਗਤ ਜੀ, ਤੁਸੀਂ ਦਰਸ਼ਨ ਕਰਦੇ ਪਏ ਹੋ ਗੁਰਦੁਆਰਾ ਮਨੀਕਰਨ ਸਾਹਿਬ ਦੇ, ਜੋ ਹਿਮਾਚਲ ਵਿੱਚ ਹੈ। ਮੇਰੇ ਬੱਚੇ ਇੱਥੇ ਗਏ ਹੋਏ, ਉਹਨਾਂ ਨੇ ਹੀ ਵੀਡੀਓ ਬਣਾ ਕੇ ਲਿਆਂਦੀ ਆ, ਤਾਂ ਮੈਂ ਪਾਈ ਵੀਡੀਓ। ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਔਰ ਲਾਈਕ ਵੀ ਜ਼ਰੂਰ ਕਰਨਾ, ਕਿਉਂਕਿ ਮੇਰੀਆਂ ਸਾਰੀਆਂ ਵੀਡੀਓਸ, ਜ਼ਿਆਦਾਤਰ ਵੀਡੀਓਸ ਮੇਰੀਆਂ ਇਸੇ ਕਰਕੇ ਹੁੰਦੀਆਂ, ਗੁਰਦੁਆਰਿਆਂ ਦੀ ਹੁੰਦੀਆਂ, ਗੁਰੂ ਦਰਸ਼ਨਾਂ ਦੀਆਂ ਹੁੰਦੀਆਂ। ਇਸੇ ਕਰਕੇ ਮੇਰੇ ਚੈਨਲ ਦਾ ਨਾਮ ਵੀ ਸੰਗਤ ਚੈਨਲ ਰੱਖਿਆ ਹੋਇਆ। ਮੈਂ ਵੈਸੇ ਬੈਠੀ ਬੈਠੀ ਵੀਡੀਓ ਬਣਾਉਣ ਲੱਗੀ ਸੀ, ਪਰ ਠੀਕ ਆ, ਸੋਹਣੇ ਸਬਸਕ੍ਰਾਈਬਰ ਮੇਰੇ ਬਣੇ, ਇਸ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਔਰ ਲਾਈਕ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।